ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਵਾਹਿਗੁਰੂ ਅੱਗੇ ਵੀ ਅਰਦਾਸ ਹੈ ਜੀ, ਚੱਲਿਆ ਵੀ ਅਰਦਾਸਾਂ ਬੇਨਤੀਆਂ ਕਰਨ ਵੀ ਜਿਹੜਾ ਟਰੰਪ ਨੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕਿਆ ਬਹੁਤ ਜ਼ਿਆਦਾ ਹੀ ਪ੍ਰਵਾਸੀਆਂ 'ਤੇ ਸ਼ਿਕੰਜਾ ਕੱਸਿਆ ਹੋਇਆ, ਵੀ ਵਾਹਿਗੁਰੂ ਨੂੰ ਸੁਮੱਤ ਬਖਸ਼ੇ ਤੇ ਜਿਹੜੇ ਗਏ ਹੋਏ ਵੀ ਭਾਈ ਆਪਣਾ ਆਪਣਾ ਘਰ-ਬਾਰ ਛੱਡ ਕੇ ਗਏ, ਇੰਨੇ ਇੰਨੇ ਪੈਸੇ ਲਾ ਕੇ ਅਮਰੀਕਾ 'ਚ ਪਹੁੰਚੇ ਆ, ਤੇ ਵੀ ਵਾਹਿਗੁਰੂ ਭਾਈ ਉਹਨਾਂ ਪਰ ਸਹਾਈ ਹੋਵੇ। ਵਾਹਿਗੁਰੂ ਨੂੰ ਯਾਦ ਕਰਿਆ ਕਰੋ ਜੀ, ਨਿਤਨੇਮ ਕਰਿਆ ਕਰੋ। ਜਿਨ੍ਹਾਂ ਜਿਨ੍ਹਾਂ ਦੇ ਵੀ ਗਏ ਆ ਜਾਂ ਉੱਥੇ ਗਏ ਹੋਏ ਆ ਜਾਂ ਗਏ ਆ, ਜਿਹੜੇ ਉੱਥੇ ਜੇ ਲੁਕ ਰਹੇ ਆ ਵੀ ਇਸ ਸ਼ਿਕੰਜੇ ਤੋਂ ਬਚ ਜਾਈਏ, ਵਾਹਿਗੁਰੂ ਨੂੰ ਧਿਆਇਆ ਕਰੋ ਤਾਂ ਕਹਿੰਦੇ ਵੀ ਸੇਵਾ ਦਾ ਫਲ ਮਿਲਦਾ ਜ਼ਰੂਰ ਆ, ਮਿਲਦਾ ਥੋੜ੍ਹਾ ਜਿਹਾ ਟਾਈਮ ਪਾ ਕੇ ਆ। ਜੇ ਤੁਸੀਂ ਧਿਆਉਂਗੇ ਭਾਈ ਤਾਂ ਜ਼ਰੂਰ ਮਹਾਰਾਜ ਤੁਹਾਡੇ ਅੰਗ ਸੰਗ ਸਹਾਈ ਹੋਊਗਾ। ਅਤੇ ਹੁਣ ਤਿਆਰ ਹੋਇਆ ਜੀ, ਅਸੀਂ ਚੱਲੇ ਅੱਜ ਵਾਹਿਗੁਰੂ ਘਰੇ ਦਾਊ ਸਾਹਿਬ। ਸਾਰਿਆਂ ਵਾਸਤੇ ਅਰਦਾਸਾਂ ਬੇਨਤੀਆਂ ਕਰਾਂਗੇ ਵੀ ਜਿਹੜੇ ਵੀ ਪਰਦੇਸੀ ਆ ਭਾਈ ਉਹਨਾਂ ਦੇ ਅੰਗ ਸੰਗ ਮਹਾਰਾਜ ਸਹਾਈ ਹੋਵੇ। ਚਾਹੇ ਇੱਥੇ ਪੰਜਾਬ 'ਚ ਕੋਈ ਪਰਦੇਸੀ ਬਣ ਕੇ ਆਇਆ ਵਾ, ਉਹਨਾਂ ਦੇ ਵੀ ਅੰਗ ਸੰਗ ਸਹਾਈ ਹੋਵੇ ਵਾਹਿਗੁਰੂ। ਚਾਹੇ ਪੰਜਾਬ 'ਚੋਂ ਚਾਹੇ ਇੰਡੀਆ 'ਚੋਂ ਕੋਈ ਵੀ ਕਿਸੇ ਵੀ ਕਿਤੇ ਤੇ ਵੀ ਪਰਦੇਸੀ ਆ ਜਿਹੜਾ ਵੀ, ਵਾਹਿਗੁਰੂ ਭਾਈ ਉਹਨਾਂ ਦੇ ਸਾਰਿਆਂ ਦੇ ਅੰਗ ਸੰਗ ਸਹਾਈ ਹੋਵੇ। ਤੇ ਹੁਣ ਰੈਡੀ ਹੋ ਗਏ ਜੀ, ਹੈਗਾ ਜੀ ਅੱਜ ਸੰਡੇ, ਤੇ ਹੁਣ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਵੈਸੇ ਉਹ ਤਾਂ ਧੱਕਾ ਹੀ ਰਿਹਾ ਇੱਕ ਦੇਖਿਆ ਜਾਵੇ ਤਾਂ ਵੀ ਮਾਂ ਬਾਪ ਜਿਹੜੇ ਵੀ ਆਪਣੇ ਬੱਚਿਆਂ ਨੂੰ ਕਿਤੇ ਫੋਰਨ 'ਚ ਭੇਜਦੇ, ਕਿਤੇ ਵੀ ਭੇਜਦੇ, ਬਹੁਤ ਉਮੀਦਾਂ ਹੁੰਦੀਆਂ ਉਹਨਾਂ ਨੂੰ, ਅਤੇ ਜਦੋਂ ਕੋਈ ਇੱਦਾਂ ਦਾ ਕੋਈ ਸ਼ਿਕੰਜਾ ਕੱਸ ਹੁੰਦਾ ਫਿਰ ਔਖਾ ਹੋ ਜਾਂਦਾ। ਮਾਂ ਬਾਪ ਦੀ ਵੀ ਜਾਨ ਮੁੱਠੀ 'ਚ ਆਈ ਹੁੰਦੀ, ਜਿਨ੍ਹਾਂ ਦੇ ਬੱਚੇ ਬਾਹਰ ਬੈਠੇ ਆ ਉਹਨਾਂ ਦੀ ਤਾਂ ਆਪਣਾ ਮੁੱਠੀ 'ਚ, ਬੱਚਿਆਂ ਦੀ ਤਾਂ ਜਾਨ ਮੁੱਠੀ 'ਚ ਹੁੰਦੀ ਹੁੰਦੀ ਹੈ। ਜਿਸ ਤਨ ਲਾਗੇ ਸੋਈ ਜਾਣੇ। ਮੈਂ ਤਾਂ ਗੱਲਾਂ ਹੀ ਕਰ ਸਕਦਾ ਜਾਂ ਅਰਦਾਸ ਬੇਨਤੀ ਕਰ ਸਕਦਾ ਵਾਹਿਗੁਰੂ ਅੱਗੇ ਵੀ ਮਹਾਰਾਜ ਭਾਈ ਸਭ ਦੇ ਅੰਗ ਸੰਗ ਸਹਾਈ ਰਹੋ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਔਨ, ਮਿਲਾਉਂਦਾ, ਬਾਕੀ ਫੈਮਿਲੀ ਪਿੱਛੇ ਲੜੀ ਭਿੜੀ ਜਾਂਦੇ ਆ। ਸੰਦੀਪ ਸਭ ਤੋਂ ਪਹਿਲਾਂ ਤਿਆਰ ਹੋ ਗਈ, ਉਹਨੇ ਰੀਤ ਤਿਆਰ ਕਰਤੀ, ਉਹ ਤੋਂ ਬਾਅਦ ਮੈਂ ਤਿਆਰ ਹੋ ਗਿਆ, ਉਹ ਤੋਂ ਬਾਅਦ ਕਰਨ, ਹੁਣ ਭਾਬੀ ਜੀ ਤਿਆਰ ਹੋ ਰਹੇ ਆ ਹੌਲੀ ਹੌਲੀ। ਸੰਦੀਪ ਵਿੱਚ ਭਾਬੀ ਜੀ ਨੂੰ ਲੱਗ ਜਾਂਦੀਆਂ, ਸਭ ਤੋਂ ਪਹਿਲਾਂ ਤੈਂ ਤਿਆਰ ਹੋਣਾ ਤਾਂ ਦੀਦੀ ਤੂੰ ਟਾਈਮ ਦੇ ਦਿੰਦੀ ਆ, ਹੁਣ ਤੂੰ ਤੂੰ ਹੀ ਉਹੀ ਟਾਈਮ ਕਰ ਦੇਣਾ ਤਾਂ ਲੇਟ ਕਰਤੇ ਫਲਾਣਾ ਹੋ ਗਿਆ। ਚਲੋ ਜਦ ਕਿਸਮਤ ਦੇ ਵਿੱਚ ਨਮਸਕਾਰ ਕਰਨਾ ਬੰਦਾ ਉਸੇ ਟਾਈਮ ਕਰਦਾ। ਪਿਛਲੇ ਦੋ ਜਾਂ ਤਿੰਨ ਐਤਵਾਰਾਂ ਦਾ ਪਲਾਨ ਚੱਲ ਰਿਹਾ ਵੀ ਦਾਊ ਸਾਹਿਬ ਜਾਣਾ, ਦਾਊ ਸਾਹਿਬ ਜਾਣਾ, ਦਾਊ ਸਾਹਿਬ ਜਾਣਾ, ਅਤੇ ਕਸਮੀ ਗੱਲ ਆ ਬਾਬੇ ਨਾਨਕ ਨੂੰ ਜਾਨ ਦੇਣੀ ਆ। ਮੇਰੇ ਦੋ ਕੁ ਆਹ ਦੋ ਕੁ ਦਿਨਾਂ ਤੇ ਮੇਰੇ ਮਨ 'ਚ ਫੁਰਨਾ ਬਣਿਆ ਹੋਇਆ ਸੀ ਵੀ ਜਿਹੜੇ ਟਰੰਪ ਨੇ ਥੋੜ੍ਹਾ ਜਿਹਾ ਸਕੰਜੇ ਕਸੇ ਵੀ ਇਹਦੇ ਪ੍ਰਤੀ ਜਾਂ ਤਾਂ ਰਾਜਾ ਜੀ ਸਾਹਿਬ ਕੋਲ ਜਾ ਕੇ ਬੇਨਤੀ ਕਰਕੇ ਆਵਾਂ, ਉੱਥੇ ਨਮਸਕਾਰ ਕਰਕੇ ਆਵਾਂ, ਨਹੀਂ ਜਾ ਕੇ ਆਵਾਂ ਦਾਊ ਸਾਹਿਬ, ਕਿਉਂ ਸਾਡੀ ਬਾਬਾ ਜੀ ਬਹੁਤ ਸੁਣਦੇ ਆ, ਰਾਜਾ ਜੀ ਸਾਹਿਬ ਵਾਲੇ ਵੀ ਸੁਣਦੇ ਆ ਅਤੇ ਇੱਧਰ ਵੀ ਸੁਣਦੇ ਆ। ਅਤੇ ਸਬੱਬ ਨਾਲ ਅੱਜ ਪਲੈ ਪਲਾਨ ਬਣ ਗਿਆ ਜੀ ਵੀ ਚਲੋ ਦਾਊ ਸਾਹਿਬ ਜਾ ਆਉਂਦੇ ਹਾਂ, ਵੀ ਨਾਲੇ ਬੇਨਤੀਆਂ ਕਰਾਵਾਂਗੇ, ਨਾਲੇ ਨਮਸਕਾਰ ਕਰਾਵਾਂਗੇ। ਅਤੇ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਬੈਕ ਕੈਮਰਾ ਕਰਦਾ ਜੀ ਹੁਣ। ਦਿਲੋਂ ਅਰਦਾਸਾਂ ਕਰਕੇ ਆਵਾਂਗੇ ਜੀ ਐਨ ਮਹਾਰਾਜ ਸਭ ਦੇ ਅੰਗ ਸੰਗ ਸਹਾਈ ਰਹਿਣ। ਠੀਕ ਹੈ ਜੀ। ਓ ਟਿੱਡੀ, ਇਹਦਾ ਪਟਕਾ ਵੀਰ ਜੀ ਨੇ ਬੰਨਣਾ। ਬੁਲਾ ਇੱਧਰ, ਸਤਿ ਸ੍ਰੀ ਅਕਾਲ ਬੁਲਾ ਦੇ।
ਨਾ ਵੀਰ ਨੇ।
ਆ ਨਹੀਂ, ਸਤਿ ਸ੍ਰੀ ਅਕਾਲ ਬੁਲਾ ਦੇ। ਕਰਨ ਦੇ ਪਟਕਾ ਕਾਹਤੋਂ ਨਹੀਂ ਬੰਨਿਆ ਤੁਸੀਂ ਅਜੇ ਤੱਕ?
ਉਹਨੇ ਡਿਸਾਈਡ ਨਹੀਂ ਹੁੰਦਾ ਵੀ ਕਿਹੜਾ ਬੰਨਣਾ,
ਇਹ ਥੋੜਾ ਜਿਹਾ
ਹਾਂ
ਡਿਸਾਈਡ ਨਹੀਂ ਹੁੰਦਾ।
ਹਾਂ,
ਉਹੀ ਤਾਂ ਦੇਖਦੇ, ਪਹਿਲਾਂ ਉਹ ਕੱਢ ਕੇ ਲਿਆਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਘਰ ਵਾਲਾ ਤਾਂ ਜੀ ਹੁਣ ਐ ਕਰਨ ਲੱਗ ਗਿਆ ਬਸ ਬਸ ਸਰ।
ਐ ਹੁੰਦਾ ਮੇਰੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਪਤਾ ਕਿਆ ਆ, ਕਾਫੀ ਟਾਈਮ ਹੋ ਗਿਆ ਕੱਪੜਾ ਪਏ ਨੂੰ, ਇਹ ਥੋੜਾ
ਹੂੰ
ਪਰ ਇਹ ਨਾ ਜਿਵੇਂ ਬਲੈਕ ਸੂਟ ਆ, ਉਹਦੇ ਪਰ ਬਰਾਊਨ ਉੱਠਣਾ ਨਹੀਂ,
ਜਿਹਾ ਹੈਗਾ ਬੜਾ। ਹਾਂ, ਉਹ ਬਰਾਊਨ ਜਾਕਟ ਪਾਈ ਹੋਈ ਆ ਤੇ ਇਹਦੇ ਨਾਲ
ਮੇਰੇ ਵੱਲੋਂ ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਹਿਸਾਬ ਨਾਲ ਉਹ ਉੱਠੂਗਾ।
ਅਸੀਂ
ਖਾ ਉਹ ਤੇ ਖਾਣ ਲੱਗੀ।
ਉਹਨੇ ਮੈਨੂੰ ਪੱਗ ਬੰਨੀ ਹੋਈ ਪਰਨਾ ਤੈਨੂੰ ਦੇਖ ਲਿਆ ਨਾ, ਆਪਣੇ ਆਪ 'ਚ ਤਾਂ ਪੱਗ ਬੰਨਦੀ ਆ।
ਫਿਰ ਨਹੀਂ, ਇਹਨੂੰ ਅਜੇ ਕੱਟਣਾ ਪੈਣਾ,
ਠੀਕ ਹੈ ਨਾ? ਤੇਰੇ ਨਾਲ ਤੇ ਤਾਂ
ਹੂੰ ਕੱਟਣੇ ਤਾਂ ਪਹਿਲਾਂ ਟਾਈਮ ਨਹੀਂ ਲੱਗਣਾ।
ਕੱਟ ਦੋ ਇਹਨੂੰ, ਕੱਟਣ ਨੂੰ ਕਿਹਾ ਦੋ।
ਮਿਲਣਾ ਵੀ ਤਾਂ ਪੈਣਾ। ਫੜਾਓ ਤੂੰ, ਲੈ ਪਟਕਾ।
ਲੈ ਸ਼ੁਭਰੀਤ, ਦੇਖੀ ਤੂੰ ਆ ਬਟ ਮਿਣ ਲਈਏ, ਆ ਜਾ ਤੂੰ ਮਿਣਦੇ ਨਹੀਂ, ਪਲੀਜ਼ ਪਲੀਜ਼।
ਪਲੀਜ਼ ਬੁੱਬਾ।
ਲੈ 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 ਲੈ, ਇੱਕ ਤੇ ਇੱਕ ਝਟਕਾ ਆ, ਦੂਜੇ ਲੋਟ ਹੋਊਗਾ।
ਆ ਦੇਖੀ, ਆ ਹੋ ਗਿਆ ਜੀ ਵੀਰ ਦਾ,
ਕਿੰਨੀ ਹੈ ਇਹ ਹੈ।
ਉਹ ਦੂਜੇ ਉਹ ਯਾਰ ਦਿਖਦਾ ਹੀ ਆ ਵੀ ਦੋ ਪਟਕੇ ਆ ਇਹ, ਇੰਨਾ ਤਾਂ ਆਈਡੀਆ ਹੋ ਜਾਂਦਾ
ਆ ਹੋ ਗਿਆ ਜੀ। ਹਾਂ, ਆਏ ਲਵਾਈ ਮਿਲਦਾ ਸੰਦੀਪ, ਆਏ ਮਿਲਦਾ ਬਸ।
ਹਾਂ, ਲੰਬਾਈ ਉਹ ਮਿਲਣੀ ਆਪਾਂ ਨੇ।
ਬਸ।
ਇਹ ਆ ਦੇ,
ਆ ਨਾ ਆਹ ਸੈਂਟਰ ਦੀ ਤਾਂ ਇਹਦੀ ਐਂ ਦਿਖਦੀ ਆ, ਐਨ ਉੱਥੇ ਤੱਕ ਆਇਆ ਹੈ
ਆ ਲਵਾਈ ਮਿਲਦਾ ਇਹ, ਪਰ ਮੈਨੂੰ ਇੱਧਰ ਤੇ ਛੋਟਾ ਲੱਗਦਾ ਸੰਦੀਪ।
ਬਸ।
ਆ ਦੇ,
ਹਾਂ
ਉਹ ਕਿੱਧਰ ਤੇ?
ਆ ਦੇ ਵੀ ਆ ਹੋ ਗਿਆ ਨਾ ਪੂਰਾ,
ਠੀਕ ਹੈ,
ਹਾਂ, ਫਿੱਕੇ
ਆ ਦੇਖ।
ਇੰਨਾ ਕੁ
ਪਟਕਾ ਵੱਢ ਲਓ, ਦੂਆ ਤਾਂ ਤੁਹਾਡਾ ਜੇ ਬਚ ਗਿਆ ਬਚ ਗਿਆ, ਨਾ ਬਚਿਆ ਤਾਂ ਪੰਜਾਹ ਬਣ ਜੂਗੀ
ਹਾਂ ਹਾਂ, ਮੈਂ ਉਹੀ ਗੱਲ ਕਰ, ਹਾਂ ਇਹ
ਇੱਥੇ
ਬਸ।
ਗੱਲ ਹੋ ਜਾਣੀ।
ਬਣਾਉਣੇ ਆ।
ਪਹਿਲਾਂ ਜਿਹੜਾ ਹੈਗਾ ਉਹ ਤਾਂ ਪੂਰਾ ਕਰ।
ਇਹਦਾ ਸੈਂਟਰ ਵੱਢ ਦੋ, ਸੈਂਟਰ ਤੇ ਵੱਢੋ ਇਹਨਾਂ ਨੂੰ ਕਿੱਥੇ।
ਇੱਥੇ ਤੇ ਕੱਟ ਹੋਣਾ ਹੈ, ਇੱਥੇ ਤੇ ਕੱਟ ਹੋਣਾ ਹੈ।
ਸੈਂਟਰ ਤੇ ਛੋਟਾ ਰਹਿੰਦਾ
ਚਲੋ ਆ ਦੇ ਦੋ ਉਹਨੂੰ, ਉਹ ਪਿੱਛੇ ਰੋਣ ਲੱਗ ਗਈ, ਥੱਲੜਾ ਪਟਕਾ ਉਹਨੂੰ ਦੇ ਦੋ।
ਲੈ ਆ ਸੰਦੀਪ ਫੜ, ਖੜ ਜਾ, ਲੈ ਫੜ
ਇੱਥੇ ਤੇ ਤਾਂ। ਓਹੋ,
ਫੜ। ਆ ਦੇਖ ਮੇਰੇ ਕੋਲ ਤੇ ਤਾਂ ਮਾਰ।
ਤੁਹਾਡੇ ਕੋਲ ਤੇ ਹੀ
ਇਹ ਆ ਦੇਖ, ਇੱਥੇ ਤੇ ਇੱਥੇ ਤੇ ਐਂ ਸਿੱਧੀ ਕਰ ਲੈ, ਹੁਣ ਕਰ ਦੇ।
ਕਰਦਾ।
ਲੈ ਹਾਂ,
ਵਾਹਿਗੁਰੂ ਜੀ, ਸਿੱਧਾ ਕੱਟ ਹੋਵੇ।
ਬੋਬੋ ਬੋਬੋ ਪਾ ਕੇ ਕਰਦੀ ਹੈ।
ਕੈਂਚੀ ਨੇ ਕਿਆ ਵੱਢਣਾ, ਕੈਂਚੀ ਨੂੰ ਕੈਂਚੀ ਨੂੰ ਜਰ ਲੱਗੀ ਵੀ ਆ।
ਕੈਂਚੀ ਕਿੱਧਰ ਫੜਿਆ ਕਰਨਾ? ਲੈ ਲੈ,
ਸ਼ੁਕਰ ਸ਼ੁਕਰ ਵੱਢ ਹੋ ਗਿਆ ਜੀ।
ਚੀਆ ਵਿੱਕੀ ਕੱਟ ਹੋ ਗਿਆ ਹੁੰਦਾ, ਵੱਢ ਨਹੀਂ ਹੋ ਗਿਆ ਹੁੰਦਾ। ਆ ਕਿਤੇ ਹੋਰ ਕੰਮ।
ਵੱਢਣਾ ਬੰਦਾ ਹੁੰਦਾ, ਦੇਖਾ ਵੱਢ ਕੇ।
ਚਲੋ ਰਹਿਣ ਦੇ ਜੀ, ਕਰਨ ਉੱਠ ਬੁੱਗੇ ਬਣਾ ਲਓ।
ਚੱਲ ਪੁੱਤ ਬਣਾ ਲਾ।
ਛੋਟਾ ਨਹੀਂ ਬਣ ਗਿਆ।
ਇਹ ਨਹੀਂ ਹੈਗਾ, ਉਹ ਬੰਨਣਾ। ਇਹ ਬੁੱਬੂ ਵਾਲੂਗੀ।
ਆਹ ਪਤਾ ਨਹੀਂ ਕਿਆ ਤਾਂ
ਇਹ ਬਾਜ ਪਿਆ ਤਾਂ ਹੈ।
ਆ ਮਟਕਾ
ਬਾਜ ਨਹੀਂ ਤਾਂ ਹੈਗਾ ਉਹ ਜਿਹੜਾ ਪੈਨ ਜਾ ਉਹਦੇ ਵਾਲਾ ਹੁੰਦਾ ਤੇਰਾ ਘੜੀ ਘੂੜੀ ਜੀ ਦਾ ਇੱਕ ਹੈ ਨਹੀਂ ਤਾਂ।
ਕਾਹਦੇ ਬਣਾ ਲਾ ਮਾਸੀ ਤੇ ਪਹਿਲੇ ਹੀ ਲੇਟ ਆਪਾਂ। ਟਾਈਮ ਦੇਖ ਲਓ ਜੀ, ਬਾਰਾਂ ਪੂਰੇ ਬਾਰਾਂ ਵਜੇ ਤੁਰਨਾ।
ਬੰਨ ਆ ਦੇਖ ਲਓ, ਤੈਨੂੰ ਮੇਰੇ ਬੰਨ ਦੇ ਤੇਰੇ ਬੰਨਿਆ ਹੋਇਆ ਦੇਖ ਸੀਸੇ ਬਾਈ ਤਾਰੀ ਆ।
ਆਰੇ ਬੁੱਬੂ ਬੰਨਿਆ ਹੋਇਆ ਤੇਰੇ। ਹਾਂ
ਆ ਪਾਸਾ ਪਿੱਛੇ ਕਰ ਸੰਦੀਪ।
ਆ ਜਾ।
ਉਧਰ ਉਹ ਕਹਿੰਦੀ ਮੇਰੇ ਬੰਦ ਆ ਜੀ।
ਇਹ ਕਹਿੰਦੀ ਮੇਰੇ ਬੰਦ ਹੋ, ਕਿਆ ਕਰਾਂ।
ਦੋਹੇ ਅੜੋ ਤੜੀ ਚ ਚੱਲਦਾ ਕੰਮ।
ਨਿਆਣੇ ਬਸ ਪਤਾ ਹੀ ਹੈ ਤੁਹਾਨੂੰ।
ਨਹੀਂ।
ਠੀਕ ਨਹੀਂ ਆਉਂਦਾ ਹੈਗਾ, ਭਾਈ ਕੋਲ ਜਾਣਾ ਪੈਂਦਾ
ਉਹ ਨਹੀਂ। ਉਹ ਨਹੀਂ।
ਆ ਤੇਰੇ ਪੁੱਤ ਆਹੀ ਆਉਣਾ ਤੇਰੇ
ਵੀ ਹੋਰ।
ਨਹੀਂ।
ਨਹੀਂ ਕੀ ਆ ਤੇਰੇ ਸਿਰ ਪਰ ਕਿੰਨਾ
ਉਹ ਲੈਣਾ।
ਹਾਏ ਇੰਨਾ ਸੋਹਣਾ।
ਸੋਹਣਾ। ਹਾਏ
ਉਹ ਲੈਣਾ।
ਮੈਨੂੰ ਕਰਨ ਪਤਾ ਕਿਆ ਕਹਿੰਦਾ, ਕਹਿੰਦਾ ਆ ਪਟਕਾ ਮੈਨੂੰ ਦੇ ਦੇ ਬੱਬੂ ਦਾ। ਮੈਂ ਕਿਹਾ ਵੀ ਮੈਂ ਨਹੀਂ ਦੇਣਾ ਹੈਗਾ।
ਦੇ ਦਈਏ।
ਦੋਨਾਂ ਦੇ ਪੈਨ ਕੱਟਤੇ ਉਰੇ ਹੈ,
ਨਹੀਂ ਨਹੀਂ ਨਹੀਂ
ਕਿਹਨਾਂ ਦਾ ਮੈਨੂੰ ਨਹੀਂ ਪਤਾ ਹੈਗਾ, ਪਿੰਨ ਕੱਢਤੇ।
ਉਹਦੇ ਘੜੀ ਦੇ
ਬੰਦੇ ਆ।
ਬੰਨ ਲੈਂਦਾ ਉਹਨੂੰ ਹੱਥ ਤੇ, ਸੋਹਣੀ ਲੱਗਣੀ ਤੀ ਉਹ ਵਾਲੀ ਘੜੀ।
ਕਿਹੜੀ ਕਿਹੜੀ?
ਬਲੈਕ ਆ।
ਹੁਣ ਤਾਂ ਛੱਡੋ।
ਚੰਡੀਗੜ੍ਹ ਤੇ ਲਿਆਂਦੀ ਤੀ ਮੈਂ ਇਹ ਕਰਨ ਨੂੰ ਹਨਾ ਹੀ।
ਹੈ।
ਲੈ
ਹੂੰ
ਰੀਤ ਦੀ ਤਾਂ ਤੋੜਤੀ, ਮੈਨੂੰ ਪਾ ਦੇਖ ਲਈ, ਕਰਨ ਦੇ ਮੂੰਹ ਚ ਪਾਇਆ ਹੋਇਆ ਪੈਨ।
ਲੈ ਲਓ।
ਪੈਨ। ਅੱਛਾ ਫਿਰ ਆਹ ਉਹੀ ਉਹ ਆ ਇਹ
ਹਾਂ, ਮੂੰਹ ਚ ਪਾਈ ਫਿਰਦਾ ਉਹਦੇ ਹੱਥ ਚ।
ਸੜਤਾ ਹੁਣ ਤਾਂ ਕਰਨਾ ਤੇਰੇ ਹੱਥ 'ਚ ਤਾਂ ਪੁੱਤ ਮੈਂ ਵੀ ਦੇਖਿਆ।
ਆ ਦੇਖ ਕੇ ਝੂਠ ਕਿੰਨਾ ਹੈ।
ਹੈ ਹੀ ਨਹੀਂ।
ਪਤਾ ਨਹੀਂ ਨਿਆਣੇ ਆਪਣੀ ਚੀਜ਼ ਕਾਹਤੇ ਨਹੀਂ ਸਾਂਭਦੇ।
ਦੇਖ ਦੇਖ ਲੋ।
ਆ ਛੋਟੀ ਨੂੰ ਦੇ ਦੋ ਲੈ ਕੇ ਚੀਜ਼, ਜਦੇ ਇਹ ਤੋੜ ਦਿੰਦੀ ਆ।
ਬਸ ਮਿੰਟ ਲਾਉਣੇ ਇਹਨਾਂ ਨੇ ਕਿਆ ਕਰਨਾ।
ਉਹ ਤਾਂ ਚੱਲ ਛੋਟੀ ਆ, ਇਹ ਤਾਂ ਬੜਾ ਏ।
ਉਹ ਖੋਲਤੀ ਖੋਲਤੀ ਖੋਲਤੀ।
ਪਤਾ ਨਹੀਂ ਕਿਆ ਪੰਜਾਬੀਆਂ ਦੇ ਹੱਥ ਖੋਲੀ ਕਿ ਤਾਂ ਪੈਨ ਤਾਂ ਮੇਰੇ ਹੱਥ 'ਚ ਤੇਰੇ ਕੋਲ ਤੇ ਚੱਕਿਆ, ਤੇਰੇ ਮੂਹਰੇ ਤੇ ਵੀਡੀਓ ਦੇ ਵਿੱਚ ਆ।
ਸ਼ੁਭੂ ਦੇ।
ਹੁਣ ਨਹੀਂ ਪੈਣਾ ਇਹ।
ਲੈ
ਹਾਂ,
ਇਹਦਾ ਇੱਕ ਇੱਕ ਸਾਈਡ ਹੋਰ ਹੁੰਦਾ ਜਗਾੜ ਜਾ।
ਉਹ ਇਹਨੇ ਮੂੰਹ ਚ ਦੱਬਿਆ, ਮੈਂ ਦੇਖਿਆ ਹੱਥ ਚ ਤੇਰੇ।
ਓਹੋ, ਨਾ ਛੋਟਾ ਹੈ, ਛੋਟਾ ਹੈ।
ਦੀ ਬਾਜ ਹੈਗਾ।
ਡੈਡੀ, ਇੱਕ ਸਾਈਡ ਤੇ ਤਾਂ ਪੂਰਾ ਹੈ, ਦੂਜੀ ਸਾਈਡ ਤੇ ਥੋੜਾ ਜਿਹਾ ਘਟ ਗਿਆ।
ਘਟ ਗਿਆ, ਤੋੜਿਆ ਤਾਂ ਪੁੱਤ।
ਇੱਧਰ
ਹੁਣ ਤਾਂ ਸਹੀ ਤੀ ਘੜੀ ਜਾਂ ਤੈਨੂੰ ਫੜਾਈ ਆ ਮੈਂ, ਟਾਈਮ ਸੈੱਟ ਕਰਦੇ ਕਰਦੇ ਨੇ ਹੋਰੇ ਸੈੱਟ ਕਰਤੀ ਸੌਰੀ ਦੇ।
ਆ ਜੀ ਤੇਰੀ ਘੜੀ ਆ ਰਹੀ।
ਲੈ ਵਿੱਕੀ, ਲੈ ਆਪਣਾ ਬਟੂਆ।
ਆ ਲੈ ਛੋਟੀ ਦੀ ਘੜੀ। ਚੱਲ ਖੜੀ।
ਇਕੱਠੀ ਲੱਤੀ ਨੇ ਦੋਹੇ ਚੰਡੀਗੜ੍ਹ ਤੇ।
ਹੋਰ ਇਕੱਠੀਆਂ ਲਈਆਂ ਤੀ ਮੈਂ ਦੋਨਾਂ ਜਣਿਆਂ ਨੂੰ ਲਈਆਂ ਤੀਆਂ, ਦੋਨਾਂ ਜਣਿਆਂ ਨੂੰ ਲਈਆਂ ਤੀਆਂ ਮੈਂ।
ਉਹ ਤੇਰੀ ਆ ਮੇਰੀ, ਠੀਕ ਆ।
ਇੱਕ ਕਰਨ ਨੂੰ ਲਈ ਤੀ, ਇੱਕ ਮੈਂ ਬੁੱਬੂ ਨੂੰ ਲਈ ਤੀ, ਫੇਰ ਮੈਂ ਬੁੱਬੂ ਨੂੰ ਗਲੀ ਵੀ ਕਢਾਈ ਤੀ ਘੜੀ 'ਚ।
ਆਏ ਆਏ
ਹੈ ਇਹ ਵੀ ਦੇਖੋ ਕੋਟੀ ਨਾਲ ਮਿਲ ਗਈ।
ਉਹ ਬਾਤ ਕਿੱਥੇ ਗਿਆ?
ਹਾਏ, ਹੱਥ ਘੁੱਟੋਗਾ ਤਾਂ ਛੀ ਕਰਦੀ ਆ।
ਇਹ ਮੇਰੇ ਪੁੱਤ ਦੀ ਘੜੀ ਅੱਜ ਮੇਰਾ ਪੁੱਤ ਟਾਈਮ ਦੱਸੂ। ਕਿੰਨਾ ਟਾਈਮ ਹੋਇਆ ਜੀ? ਕਿੰਨਾ ਟਾਈਮ ਹੋਇਆ ਜੀ?
ਦੋ ਵੱਜ ਗਏ ਜੀ।
ਖੜ ਜਾਓ ਇੱਕ ਮਿੰਟ, ਇੱਕ ਹੋਰ ਚੀਜ਼ ਤੀ।
ਕਾ ਦੋ ਵੱਜ ਗਏ ਜੀ।
ਉਹ ਬਸ ਜੁੱਤੀ ਪਾ ਵੀ ਨਾ ਪਾ।
ਹਾਏ, ਇੱਕ ਇੱਕ ਮਿੰਟ, ਇੱਕ ਮਿੰਟ ਜੀ, ਇੱਕ
ਖੜ ਜਾਓ ਜੀ, ਖੜ ਜਾਓ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਪਲੀਜ਼, ਇੱਕ ਮਿੰਟ ਜੀ, ਇੱਕ ਮਿੰਟ, ਉਹ ਇੱਕ ਮਿੰਟ ਜੀ, ਪਲੀਜ਼ ਪਲੀਜ਼।
ਉਹਦਾ ਕੁੱਤ ਕਢਾਈਆ ਨਿਕਲਦੀ ਆ।
ਆ ਮੜੀ ਦਿਖਾ ਅਟ ਅਰੇ ਨਾ ਟੌਰ ਕੱਢ ਕੇ ਦਿਖਾਈ ਮਾਂ ਨੂੰ।
ਕਥਾਈ ਇੱਧਰ ਉਹ ਟੌਰ ਨਿਕਲ ਗਈ।
ਔਰ ਨਹੀਂ ਪਾਉਣਾ
ਨ-
ਗੁਰਦੁਆਰੇ ਜਾ ਕੇ ਪਾਦੀ, ਖੋਲਦੇ ਕਿਤੇ ਨਹੀਂ, ਉੱਥੇ ਹੀ ਪਾ ਦੀ ਜਾ ਕੇ।
ਮੈਨੂੰ ਐ ਨਾ ਤਾਂ ਬਰਬਾਲ ਖਿੰਡ ਜਾਣੀ। ਇਹ ਮੇਰੇ ਪੁੱਤ ਦੇ ਕਰੇਲੇ ਕਰੇ ਹੋਏ ਆ ਮੈਂ।
ਨਾ।
ਉਹ ਕਰੇਲੇ, ਹਾਏ ਕੇਲੇ ਹੁਣ ਲੱਗ ਗਿਆ ਇਨਕਾ।
ਆ ਜੱਟ ਦੀ ਟੌਰ ਆ ਮੱਛਾਂ ਨੂੰ ਲਲਕਾਰਾ ਮਾਰੀ ਮਾਰੀ ਬੂਆ ਕਰੀ।
ਆ ਆ ਦੇ, ਐ ਰੱਖ ਦੇਖ।
ਦੁਆ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਇੱਧਰ ਸਾਰਿਆਂ ਨੂੰ ਹੁਣ,
ਬੁਲਾ ਦੇ ਪੁੱਤ। ਐ, ਮੈਂ ਦੇਖ।
ਸੱਚੀ ਗੱਲ, ਸੱਚੀ ਗੱਲ।
ਇੱਧਰ ਮੂੰਹ ਕਰਕੇ। ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਚਲੋ ਬੋਲ ਬੋਲ ਸਤਿ ਸ਼੍ਰੀ ਅਕਾਲ।
ਕਦੇ ਕਦੇ ਕਦੇ
ਨਹੀਂ ਸਕੂਲ ਛੱਡ ਜਾਣੀ ਮੈਂ ਤਾਂ ਮਿੰਟ ਲਾਉਣਾ।
ਸੱਚ ਬਾਤ ਬਾਤ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਪਿਆਰ ਭਰੀ। ਪ੍ਰੀਤ ਤੂੰ ਕਹਿਣਾ ਜਮਾ ਤੇ ਨਹੀਂ ਮੰਨਦੀ।
ਸੱਚ ਬੋਲੋ।
ਸਤਿ ਸ਼੍ਰੀ ਅਕਾਲ ਬੱਚ। ਸਕੂਲ ਤਾਂ ਮੇਰਾ ਪੁੱਤ ਹੁਣ ਖੁਸ਼ ਹੋ ਕੇ ਜਾਂਦਾ ਹੈ। ਇਹ ਮੇਰੀ ਚੰਦੀ ਅੱਜ ਛੁੱਟੀ ਆ, ਕੱਲ ਚੱਲਾਂਗੇ, ਕੱਲ ਨੂੰ ਚੱਲਾਂਗੇ।
ਨਹੀਂ ਜਾਣਾ।
ਕਿਵੇਂ ਜਾਵਾਂਗੇ ਕੱਲ? ਟਿੰਗਲ ਲਾਉਂਗੀ ਮਿੱਠ ਨਾ ਪੋਈ ਟਿੰਗਲ ਲੋਈ ਚੱਲੀਏ।
ਚਲੋ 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 ਲੋ ਵਾਹਿਗੁਰੂ।
ਇਹ ਪਰਸ ਲੈ ਲਓ ਜੀ ਵੀ ਵੀ ਪੈਸੇ ਹੈਗੇ ਚ ਆ। ਮੈਂ ਅੱਜ ਆਪਣਾ ਪਰਸ ਚੱਕਣਾ ਨਹੀਂ ਨਾ।
ਬਸ ਜਾਣ ਲੱਗੇ ਪੈਸਿਆਂ ਦੀ ਗੱਲ ਨਹੀਂ ਕਰੀ ਜਾਂਦੇ। ਚਲੋ
ਓਹ ਰੁਮਾਲ ਲੈ ਲਾ ਮੜਾ ਜਿਹਾ।
ਪਾਚੇ ਮੇਰੇ ਪਾਚੇ।
ਹਾਂਜੀ
ਤੇਰੇ ਪੈਸੇ ਇਹਨੂੰ ਦੇ, ਇਹਨੂੰ ਭਾਨ ਚੱਕ ਲੈ ਪੰਜ ਚਾਰ ਰੁਪਏ ਦੀ। ਇਹਨੇ ਪੈਸੇ ਪੈਸੇ ਕਰੀ ਜਾਣਾ, ਨਹੀਂ ਮੇਰੇ ਪੈਸੇ ਤੇਰੇ ਪੈਸੇ।
ਨਹੀਂ ਨਹੀਂ ਮੜੇ ਮੈਂ ਰੁਮਾਲ ਲੈ ਲਾਂ, ਰੁਮਾਲ ਲੈ ਲਈਏ ਅਸੀਂ।
ਹਾਂ
ਮੇਰਾ
ਤੇਰਾ ਵੀ ਹੈਗਾ ਦੰਨੀ।
ਇੱਕ ਮੇਰਾ
ਅ ਇੰਨੇ ਇੰਨੇ ਨਾ ਕੱਢ, ਹੈਗਾ ਤੇਰਾ ਪਿਆ। ਇਹ ਤੇਰੇ ਕਰਕੇ ਲਏ ਹੈ ਮੈਂ ਸਕੂਲ।
ਉਹ ਤੇ ਹੁੰਦਾ ਪਿਆ।
ਚਲੋ ਹੈਗੇ ਆ ਪੈਸੇ ਟੁੱਟੇ ਹੋਏ ਦੇਖਾਂ।
ਹੈਗੀ ਭਾਨ
ਨਾ ਨਹੀਂ ਹੈਗੇ ਇੱਧਰ ਕਿੱਟੇ ਡਿੱਜ ਤੇ ਪਈ ਆ ਹੈਗੀ ਚਲ ਸਰੀ ਜਾ।
ਹੈਗੇ ਆ, ਬਸ ਸਰ ਜਾਣਾ।
ਮੈਂ ਵੀ
ਚੱਲ ਚੱਲ ਚੱਲ, ਚੱਕ ਚੱਕ ਉਹਨੂੰ, ਚੱਕ ਚੱਕ।
ਆ ਲੈ ਚੱਕ ਪੈਸੇ, ਤੈਨੂੰ ਪੈਸਿਆਂ ਦਾ ਘਾਟਾ ਤੇਰੀ ਜਾਨ।
ਆ ਦੇਖੋ।
ਹੂੰ ਢਿੱਡ ਮੇਰਾ ਲੱਗ ਗਿਆ ਦੇਖਣ ਥੋੜ੍ਹਾ ਜਿਹਾ, ਫੇਰ
ਚੱਕ ਪੈਸੇ। ਅੱਛਾ ਜੀ ਜ਼ਰੂਰ।
ਥੋੜ੍ਹਾ ਹੀ ਹੈ, ਇੰਨਾ ਕੁ ਤਾਂ ਚੱਲ ਜੂਗਾ।
ਔਰ ਕੋ ਪਿੱਛੇ ਦੇਖ।
ਹਾਂ ਹਾਏ ਹਾਏ, ਆਹ ਦੇਖੋ ਰੀਤ ਕਹਿੰਦੀ ਆ ਦਿਖਾਓ ਜੀ।
ਪਿੱਛੇ ਦੇਖ ਜੁਬਦੇ ਤੇਰੀ ਫੋਟੋ ਕਿੱਥੇ ਆ?
ਮੈਂ ਨਹੀਂ ਆ ਗਈ।
ਉੱਪਰ ਦੇਖ ਸਭ ਤੋਂ ਗੱਬੇ ਚੋ ਟੋਪੀ ਵਾਲੀ ਛੋਟਾ ਜਿਹਾ ਕਾਕਾ ਤਾ ਤੂੰ।
ਉਹ ਆ ਉਹ ਉੱਪਰ ਟੋਪੀ ਵਾਲੀ ਰੀਤ ਆ।
ਨਹੀਂ, ਮੈਂ ਨਹੀਂ।
ਔਰ ਕੌਣ ਆ ਉਹ?
ਪਤਾ।
ਹਾਂ ਕੌਣ ਆ?
ਓਏ ਲੱਗ ਗਈ।
ਕਿਹਦੀ?
ਓਏ।
ਕੌਣ ਉਹ?
ਮੈਂ।
ਚੱਲ ਠੀਕ ਆ, ਤੂੰ ਹੀ ਠੀਕ ਆ।
ਚੱਲ ਚੱਲੀਏ ਚਲ।
ਚੱਲ ਲੈ ਵਾਹਿਗੁਰੂ ਦਾ ਨਾਂ।
ਹਾਂਜੀ ਦਿਖਾ।
ਥਿਆ।
ਹਾਂ
ਓਏ।
ਉਹ ਕੰਨ ਹੈ।
ਕਰਨਵੀਰ ਜੀ ਆ ਇਹ ਛੋਟੇ ਜਿਹੇ ਹੁੰਦੇ ਦੀਆਂ ਫੋਟੋਆਂ ਦੀਆਂ ਇਹ।
ਅਰੇ ਮੈਂ ਲੱਗੀ ਵੀ ਆ।
ਹਾਂਜੀ
ਇੱਥੇ ਆ ਮੈਂ।
ਚੱਲ
ਲਫਾਫੇ 'ਚ ਪਾ ਕੇ ਰੱਖਿਆ ਤੁਸੀਂ ਸਮਾਨ।
ਆ ਚੁੰਨੀ ਚੱਕ ਤੇ।
ਯਾਦ ਨਹੀਂ ਮੈਂ ਕਿੱਥੇ ਰੱਖਤਾ।
ਦੇਖ ਲਓ ਕਿੱਥੇ ਰੱਖਿਆ ਤੁਸੀਂ।
ਕਿਆ ਹੋ ਗਿਆ?
ਦੀਦੀ ਕਹਿੰਦੀ ਮੈਂ ਸਮਾਨ ਰੱਖਿਆ ਤਾਂ ਮੇਰੇ ਯਾਦ ਨਹੀਂ ਮੈਂ ਕਿੱਥੇ ਰੱਖਿਆ।
ਹੂੰ ਕਰਨੇ ਦੱਸ, ਆ ਦੂਈ ਸਾਈਡ ਤੇ ਕੱਢਤੀ ਇਹ, ਹੁਣ ਘੜੀ ਪਤਾ ਨਹੀਂ ਕਿੱਥੇ ਰੱਖੀ ਹੋਣੀ ਉਹਨੇ।
ਲੈ ਗਿਆ ਆਪਰੇਸ਼ਨ ਕਰਨ ਨੂੰ ਬਾਹਰ
ਕਰਨ
ਕਰਿਆ ਆ।
ਕਿੱਥੇ ਆ ਘੜੀ? ਇਹਨੂੰ ਬ- ਪੈਨ ਪੈ ਜਾਣੇ, ਸੰਭਾਲ ਕੇ ਰੱਖ ਇਹਨੂੰ। ਇਹਦਾ ਬਾਇਓਡਾਟਾ ਨਹੀਂ ਕਰਨਾ ਹੈਗਾ ਪੂਰਾ, ਠੀਕ ਹੈ ਨਾ?
ਆ ਰੱਖ ਦੇ ਉੱਪਰ।
ਹਾਂ,
ਆ ਵੀਹ ਰੁਪਏ ਕਾਹਤੇ ਕਹਿ ਰਹੇ ਆ?
ਲਿਆ ਲਿਆ ਦੇ।
ਚਲੋ
ਸੱਤਰ ਰੁਪਏ।
ਸੱਤਰ ਰੁਪਏ ਹੋ ਗਏ।
ਦੂਏ
ਹੂੰ
ਸੱਤਰ।
ਲਿਆ ਵੀ ਮੱਥਾ ਟੇਕਣ।
ਮੰਮੀ ਦਾ ਲੈ ਲਓ ਤਾਂ।
ਤੂੰ ਉਹ ਵੀ ਦੇ।
ਨਾ, ਮੈਂ ਨਹੀਂ ਦੇਣਾ।
ਬੱਚੇ ਨਹੀਂ ਇੰਨੇ ਪੈਸੇ ਰੱਖਦੇ ਹੁੰਦੇ।
ਅੱਛਾ, ਪੰਜਾਹ ਰੁਪਏ
ਚਲੋ।
ਮੈਂ ਕਹਿੰਦਾ ਜਿਹੜੇ ਕੱਪੜੇ ਨਾ ਸੰਦੀਪ, ਹਵਾ ਰੋਜ਼ ਚੱਲਦੀ ਆ, ਉਹਨਾਂ ਨੂੰ ਸਟੈਂਡ ਜੇ ਪਰ ਪਾ ਦੋ, ਨਹੀਂ ਉੜਦੇ ਫਿਰਨੇ ਉਹ।
ਇੱਕ ਵੱਜ ਗਏ।
ਹਾਂ ਚਲੋ।
ਹਵਾ ਰੋਜ਼ ਚੱਲਦੀ ਆ, ਬਸ ਹੁਣ ਤਾਂ ਸ਼ੁਰੂ ਹੋ ਜਾਣੀ, ਫਿਰ ਇਹਨਾਂ ਨੇ ਉੜਦਿਆਂ ਨੇ ਫਿਰਨਾ।
ਅੱਜ ਮੈਂ ਉਹਨੇ ਵਿਆਹ ਨੂੰ ਜੁੱਤੀ ਪਾਈ ਹੈ, ਵਿਆਹ ਨੂੰ ਲਈ ਤੀ ਜਿਹੜੀ।
ਹਾਂ, ਤਾਂ ਹੀ ਖੜ ਖੜ ਕਰਦੀ ਫਿਰਦੀ ਹੈ।
ਉਹ ਦੋ ਹੀ ਜੁੱਤੀਆਂ ਟੁੱਟ ਗਈਆਂ ਪੰਜਾਬੀ, ਪਤਾ ਨਹੀਂ।
ਚਾ ਇੱਕ ਐਂ ਕਰ, ਉਹ ਮੰਜੇ ਪਰ ਯਾਰ ਹੁਣ ਸਮਝ ਹੀ ਨਹੀਂ ਲੱਗਦੀ ਮੈਨੂੰ ਕਿਆ ਕਰੂੰਗੀ ਤੂੰ।
ਖੜ ਜਾ, ਮੈਂ ਆਪੇ ਦੇਖਦੀ।
ਹਾਂ, ਮੈਂ ਉਹ ਕਹਿੰਦਾ ਵੀ ਫਿਰ ਕਿਆ ਫਾਇਦਾ, ਹਵਾ ਚ ਉੜਦੇ ਫਿਰਨੇ ਇਹ ਕੱਪੜੇ ਸਾਰੇ। ਆਪਾਂ ਤੇ ਦੋ ਘੰਟੇ ਨੂੰ ਮੁੜਾਉਣਾ, ਤਿੰਨ ਨੂੰ ਮੁੜਾਉਣਾ। ਕਰਨ ਧਰਾ ਦੇ ਪੁੱਤ ਮਾਸੀ ਨਾਲ ਕੱਪੜੇ, ਚੱਲ ਆ ਮੰਜੀ ਪਰ ਪਾ ਦੇ। ਹਾਂ, ਆ ਮੰਜੇ ਪਰ ਸੱਟ ਦੋ, ਇੱਕ ਨਹੀਂ ਆਵੇ ਇੱਥੇ ਪਏ ਪਰੇ ਹਵਾ ਲੱਗੀ ਜਾਣੀ ਇਹਨਾਂ ਨੂੰ। ਜਿਹੜੇ ਜ਼ਿਆਦਾ ਗਿੱਲੇ ਜੇ ਉੱਪਰਲੀ ਸਾਈਡ ਪਾ ਦੋ, ਜਿਹੜੇ ਸੁੱਕ ਗਏ ਉਹ ਥੱਲੜੀ ਸਾਈਡ। ਆ ਵੀ ਤਾਰ ਦੇ ਹੁਣ।
ਇਹ ਤਾਂ ਮੈਂ ਸਾਈਡ ਤੇ ਲਾ ਦੇਣਾ, ਇਹਦੇ ਪਰੋਂ ਨਹੀਂ ਗਿਰਦੇ।
ਬਸ ਠੀਕ ਹੈ ਫਿਰ ਤਾਂ।
ਉਹ ਕਿਵੇਂ ਆਉਂਦਾ ਤੇ ਪ੍ਰਧਾਨ ਜੀ?
ਮੈਂ ਉਹ ਬੱਬੂ ਨੂੰ ਆਈ ਕਹਿੰਦੀ ਸੀ, ਮੈਂ ਕਿਹਾ ਮੈਂ ਕਰਨ ਦੀ ਕਟਾਈ ਕਰਨੀ ਹੈ, ਇਹ ਤਾਂ ਪਿੱਛੇ ਪਿੱਛੇ ਆਉਂਦੀ ਸੀ। ਇਹਨੂੰ ਇੱਕ ਲੱਖ ਲਾ ਦਨੇ, ਹਵਾ ਚੱਲ ਪੈਂਦੀ ਹੈ।
ਸਾਈਡ ਤੇ ਜੇ ਲਾ ਦੋ। ਚਲੋ,
ਆਇਆ ਵੀ ਜੰਮ ਗਿਆ ਤੁਸੀਂ ਦੇਖ ਤਾਂ
ਆ ਥੋੜਾ ਫੋਨ ਰਹਿ ਗਿਆ ਮੈਡਮ ਜੀ ਬਾਹਰ।
ਹਾਂਜੀ
ਕੱਪੜੇ ਪਰ ਨਾ ਡੋਲ ਲਈ ਪਿਆਰ ਨਾਲ।
ਚਲੋ, ਹਾਲੇ ਤਾਂ ਨਹੀਂ ਹੋਇਆ ਹੋਣਾ।
ਬਸ ਹੋ ਗਿਆ ਇਕੱਠਾ ਜ਼ਿਆਦਾ। ਚੱਲ
ਉੱਧਰ ਦੇਖੀ, ਕਹਿੰਦੀ ਮੈਂ ਲਿਆਉਣੀ ਮੈਡਮ ਜੀ ਦਾ ਫੋਨ।
ਚਲੋ ਚਲੋ,
ਕਿਆ ਚੀਜ਼?
ਚੱਲ ਫੜਾ ਮੈਡਮ ਜੀ।
ਲਿਆਓ, ਆ ਜਾਓ।
ਫੋਨ ਦੇਖੋ ਵੀ ਮੈਡਮ ਜੀ ਦਾ। ਸਾਰੇ ਆਪਣੇ ਆਪਣੇ ਫੋਨ ਚੱਕੀ ਫਿਰਦੇ।
ਮੈਡਮ ਜੀ ਨੂੰ ਦੋ, ਮੈਡਮ ਜੀ ਪਰਸ ਚ ਪਾਉਣਗੇ।
ਆ ਦੇਖੋ ਚਾਕਲੇਟ।
ਹੂੰ ਚਲ
ਫੜਾਓ ਮੈਡਮ ਜੀ। ਚਲੋ ਮੈਡਮ ਜੀ ਦੇ ਪਿੱਛੇ ਪਿੱਛੇ।
ਫੋਨ ਆ ਤੂੰ ਅੱਛੀ ਵਾਲੀ।
ਹਾਂ
ਕਿੱਕਣਾ ਹੱਸਦੀ ਹੈ, ਇਹ ਫੋਨ ਲੈ ਕੇ ਆਈ ਹੈ।
ਚਲੋ ਫਿਰ, ਚਲੋ ਚਲੋ ਜੀ, ਚਲੋ ਚਲੋ।
Thank you ਬੇਟਾ।
ਜਾਕਟ ਪਾਣੀ ਸੀ, ਫਿਰ ਮੈਂ ਵੀ ਪਾ ਹੀ ਲੈਂਦੀ ਹਾਂ ਕਾਲੀ ਜਾਕਟ।
ਚੱਲ ਬੱਬਰ ਪਾ ਲਓ। ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ।
ਪਾ ਜਾਕਟ ਪਾ ਲਓ।
ਪਹੁੰਚ ਗਏ ਜੀ ਗੁਰਾਂ ਦੇ ਦੁਆਰੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸਾਰਿਆਂ ਨੂੰ ਰੱਖਿਓ ਚੜ੍ਹਦੀ ਕਲਾ 'ਚ, ਦਿਨ ਦੁੱਗਣੀ ਤੇ ਰਾਤ ਚੌਗੁਣੀ, ਸਾਰਿਆਂ ਨੂੰ ਤਰੱਕੀ ਬਖਸ਼ਿਓ ਵਾਹਿਗੁਰੂ। ਤੇ ਹੁਣ ਹੋਵਾਂਗੇ ਜੀ ਸਾਰੇ ਜਿੰਨੇ ਵੀ ਆਏ ਸੰਗਤਾਂ ਸਾਰੀਆਂ ਨਤਮਸਤਕ ਹੋਣ ਆਈਆਂ ਉਰੇ।
ਰੋਪੜ ਕੋਲ ਆ ਇਹ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਫੜ ਲਾ ਪੁੱਤ ਕਰਨਾ, ਐਕਣੀ ਲੈ ਚੱਲ, ਐਕਣੀ ਲੈ ਚੱਲ, ਹੋਰ ਕਿਹੜਾ ਭੀੜ ਆ ਜਿਹੜਾ ਤੇਰਾ ਹੱਥ ਫੜਨਾ, ਏਦਾਂ ਹੀ ਲੈ ਚੱਲ, ਉਹਦੇ ਹੱਥ ਸੁੱਚੇ ਕਰਾ ਦੇ ਬਸ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਧੰਨ ਗੁਰੂ ਨਾਨਕ। ਅਰੇ ਹਾਂ, ਇੱਥੇ ਹੱਥ ਸੁੱਚੇ ਕਰਾ ਦੇ ਇਹਦੇ ਬਾਹਰ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸੁੱਖ ਰੱਖਿਓ ਵਾਹਿਗੁਰੂ। ਉਹ ਸਭ ਤੇਰੀ ਵਡਿਆਈ। ਹਾਂ ਹਾਂ, ਜ਼ਿੰਦਗੀ ਕੋਈ ਨੌ ਨਾ ਜਾਣਾ। ਸਤਿਨਾਮ ਵਾਹਿਗੁਰੂ,
ਕਿਰਪਾ ਰੱਖਿਓ। ਮੋਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ,
ਸਤਿਨਾਮ ਵਾਹਿਗੁਰੂ,
ਜੀ ਨਾ ਵਿਸਰੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪੈਂਟ ਕੋਟ ਪਾ ਪੈਂਟ।
ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ। ਰੱਖਿਓ, ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ। ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ, ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਲੈ ਗਿਆ ਘਰ ਆਪਣੇ ਪੁੱਤਰ ਦੀ ਗਰਦਨ ਨੂੰ, ਸਿਰ ਨੂੰ ਕਾਸੀ ਉਹ ਚੀਜ਼ ਤੇ।
ਮੈਂ ਨਹੀਂ ਲੈਣਾ।
ਲੈਣਾ ਨਹੀਂ? ਚੱਲ।
ਲੈ ਲਾ।
ਕਹਿੰਦਾ ਲੈਣਾ ਨਹੀਂ।
ਮੈਂ ਤਾਂ ਬਣਾ ਲਊਂਗਾ। ਇੱਕ ਪੈਸੇ ਹੈਗੇ।
ਚਲੋ
ਇਹ ਤਾਂ ਪਾਉ ਦੇ ਖਾਊ।
ਹਾਂ, ਬੈਠੇ ਪਿੱਛੇ ਜਗ੍ਹਾ ਨਹੀਂ।
ਲੈ ਖੋਲ ਲੈ, ਲਿਆ ਖੋਲ।
ਕਰਨਵੀਰ ਕਹਿੰਦਾ ਵੀ ਉੱਥੇ ਮਾਸੀ ਸਟਾਲਾਂ ਹੈ, ਵੀ ਆਪਾਂ ਸਪਰਿੰਗ ਰੋਲ ਖਾਉਂਗੇ। ਮੈਂ ਕਿਹਾ ਵੀ ਮੈਂ ਨਹੀਂ ਖਾਣੇ, ਮੇਰੇ ਤਾਂ ਕੜੀ ਚੌਲ ਨਾਲ ਵੀ ਢਿੱਡ ਭਰ ਗਿਆ।
ਮੈਂ ਕਿਹਾ
ਆਪ ਕਹਿੰਦਾ ਕਹਿੰਦਾ ਕੋਈ ਨੀ ਇੱਕ ਖਾ ਲਈ। ਮੈਂ ਕਿਹਾ ਧੱਕਾ ਨਾ ਕਰ। ਕਹਿੰਦਾ ਕੋਈ ਨਾ, ਮੈਨੂੰ ਵੀ ਨੀ ਫਿਰ ਇਹਨਾਂ ਨੇ ਖਾਣ ਦੇਣੇ। ਦੱਸ
ਨਹੀਂ, ਮਾਸੀ ਚੱਕ ਲੈ ਜਾਣੀ ਸੀ।
ਮਾਸੀ ਤੋਂ, ਮਾਸੀ ਤੋਂ ਦੱਸ ਕੌਣ ਡਰਦਾ? ਡੈਡੀ ਤਾਂ ਡਰਦਾ ਨਹੀਂ ਇਹਦਾ, ਫਿਰ ਨੰਗਾ ਹੋ ਗਿਆ ਨਿਆਣੇ ਧੱਕਾ ਮਾਰ।
ਸਿਰ ਢੱਕੋ ਜੀ।
ਉਹ ਤਾਂ ਸੂਟ ਦੇਖ ਕੇ ਆਈਏ। ਚਲੋ ਆ ਜਾਓ।
ਇੱਕ ਸ਼ਾਲ, ਦੋ ਚੁੰਨੀਆਂ, ਦੋ ਸੂਟ। ਠੀਕ ਹੈ।
ਮਤ
ਇਹ ਸਾਢੇ ਤਿੰਨ ਸੌ ਦਾ ਬਣੇ ਸਣੇ ਸ਼ਾਲ, ਸੌਰੀ, ਥੱਲੇ ਦੁਪੱਟਾ ਦੁਪੱਟਾ ਹਾਂਜੀ, ਦੁਪੱਟਾ ਨਾਲ।
ਅਰੇ ਆ ਚੁੰਨੀ ਦੇ ਦੇ।
ਸੁੱਖੋ ਭੈਣ ਜੀ ਮਹਿਲੋ ਵਾਲੇ, ਪਤਾ ਕਿਸੇ ਕਿਹੜੇ ਪਿੰਡ ਤੋਂ ਉਹੀ ਹੁੰਦੀ ਹੈ ਨਾ, ਮਾਲਾ ਚੱਲੀ ਔਰ ਤੁਸੀਂ ਲਾਈਕ ਇਸ ਤੁਹਾਨੂੰ ਭਾਜੀ ਦੇਖਿਆ ਮੈਂ ਤਾਂ ਕਹਿਣਾ।
ਮਾਲਾ ਚੱਲੀਆਂ ਜੈਸਮੀਨ।
ਅੱਜ ਦੂਜਾ ਕਿੱਥੇ ਗਿਆ ਤੁਹਾਡਾ?
ਆ ਕਿੰਨੇ ਵਾਲਾ ਅੰਕਲ?
ਕਿਹੜਾ ਜੀ? ਸਾਢੇ ਤਿੰਨ ਸੌ ਦਾ ਬਣੇ, ਪੰਜ ਮੀਟਰ ਕੱਪੜਾ, ਰੰਗ ਤਿੰਨ ਰਹਿ ਗਏ ਜੀ। ਆ ਮਲਟੀ ਸ਼ੇਡ ਲੈਣਾ, ਮਲਟੀ ਲੈ ਲਓ, ਪੰਜ ਸੌ ਰੁਪਏ ਦਾ ਜੀ।
ਆ ਲੈ ਆ ਦੇਖ ਲਓ ਕਰਨੀ ਜਿਹੜਾ ਮਰਜ਼ੀ ਮਾਰ ਦੇਖਿਆ ਆ ਕੇ ਕੀਤਾ, ਆ ਕੇ ਕੀਤਾ। ਦੇਣ ਦਾ ਸ਼ੌਂਕ ਆ ਡੰਗਰਾਂ ਨਿਆਣਿਆਂ ਨੂੰ।
ਹੂੰ।
ਕੱਪੜਾ
ਨਹੀਂ, ਕੱਪੜਾ ਉਹੀ ਹੈ, ਧੋਤੇ ਤੇ ਇੱਕੋ ਜਿਹਾ ਹੋ ਜਾਣਾ।
ਤਿੰਨ ਕਰ ਦਿਆ
ਸਾਢੇ ਤਿੰਨ ਸੌ ਆ। ਕਿੰਨੇ ਦਾ ਬਾਈ ਜੀ? ਸਾਢੇ ਸੱਤ ਸੌ।
ਬੰਟੀ ਜੀ, ਸੂਟ ਪੈਕ। ਅੱਛਾ, ਪਾ
ਇੱਕ ਹਜ਼ਾਰ ਰੁਪਇਆ।
ਠੀਕ ਹੈ ਭੈਣ ਜੀ, ਸੂਟ ਪਾ ਯਾਰ, ਸੂਟ ਪਾਏ। ਓਕੇ ਸਰ, ਓਕੇ
ਹਾਂ, ਹਜ਼ਾਰ। ਹਾਂ, ਤਿੰਨ ਕੱਢੇ
ਆ ਗਿਆ ਜੀ।
ਪਿਆਰ ਤੈਨੂੰ ਪੰਜ ਸੌ ਰੁਪਇਆ ਸਮਝ ਲਈ ਸੁੱਖੋ ਭੈਣ। ਮਿੱਕੇ ਤਾਂ ਕਰਾ ਦੂੰਗੀ ਫਿਰ ਰਹਿਣ ਦੇ। ਕਿਉਂਕਿ ਚਾਰ ਸੌ ਰੁਪਇਆ ਕਰੀ ਗੂਗਲ ਪੇ।
ਹਜ਼ਾਰ ਰੁਪਇਆ। ਹਾਂ ਨਹੀਂ ਟੁੱਟ ਜਾਂਦਾ ਹੈ ਜਦ ਨਾਮ ਦਾ ਹੀ ਹੈ ਤਾਂ ਕੋਈ ਫਾਇਦਾ ਹੈ। ਚੱਲ ਪੁੱਤ ਹੋਰ ਦਵਾਂਗੇ, ਚੱਲ ਚੱਲ ਮੇਰਾ ਬੱਚਾ। ਲੈ कपड़ा है ना, ब्याह ब्याह के तहीं लेके जाऊंगा एक जोड़ी में। ਚਲੋ ਤੇਰੀ ਬਾਤ ਤਾਂ ਪੁੱਤ ਨਿਕਲਦੀ ਨਹੀਂ, ਰਹਿਣ ਦੇ, ਕੁਛ ਖਾਣ ਨੂੰ ਕੁਛ ਲੈ ਲਾ। ਮੈਂ ਕਿਹਾ ਬਾਤ ਨਹੀਂ ਨਿਕਲਦੀ, ਕੁਛ ਖਾਣ ਨੂੰ ਲੈ ਲਵੇ ਨਾ, ਖਾਵੇ ਨਾ, ਕੁਛ ਲੈ ਲਵੇ। ਲਿਆ ਦੇਣਾ ਨਿਆਣਿਆਂ ਨੇ ਮੈਨੂੰ।
ਕਿੰਨਾ ਕੰਮ ਖਰਾਬ ਹੁੰਦਾ, ਤੁਹਾਨੂੰ ਪਤਾ ਹੀ ਨਹੀਂ। ਇਹ ਸੰਦੀਪ
ਪਰ ਹੈ ਨਹੀਂ।
ਆ ਸਿਟੀ ਜੀ, ਇਹਦੇ ਲੱਛਣ ਦੇਖ ਲਓ ਰੀਤ ਦੇ, ਹਰੇਕ ਚੀਜ਼ ਲੈਣੀ ਆ, ਹਰੇਕ
ਕੋਈ ਵੀ ਦੁਕਾਨ 'ਤੇ ਚੀਜ਼ ਦੇਣੀ ਹੋਵੇ, ਸੌ ਲੈ ਦੇ, ਉਹ ਲੈ ਦੇ।
ਉਹ ਲੈਣੀ ਆ ਬਸ। ਲੈ, ਨਾਲੇ ਮਾਰਦੀ ਆ ਸੀਟੀ, ਨਾਲੇ ਦੁਕਾਨ ਕਿੰਨੀ ਨੂੰ ਖਿੱਚਦੀ ਆ ਜੀ ਵੀ ਉੱਥੇ ਹੀ ਜਾਣਾ ਬਸ।
ਹਾਂ
ਲੈ
ਕਿਆ ਹੋਇਆ?
ਪਤਾ ਹੀ ਨਹੀਂ, ਕਨਫਿਊਜ਼ ਆ ਵੀ ਲੈਣਾ ਕਿਆ ਨਹੀਂ ਲੈਣਾ।
ਆਹਾ ਆਹ ਤਾਂ ਲੈ, ਆਹ ਤਾਂ ਅੱਗੇ ਵੀ ਲੈਂਦੀ ਹੈ।
ਲੈ ਚੱਲ
ਲੈ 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 ਲੈ।
ਬਾਈ ਕਿੱਧਰ ਆ ਦੁਕਾਨ ਵਾਲਾ?
ਕਿਆ ਬੋਲੋ?
ਬਾਈ ਉਹ ਨਹੀਂ ਹੈਗਾ ਉਹ ਦੁਕਾਨ ਵਾਲਾ, ਕਿੱਧਰ ਚਲ ਗਿਆ?
ਹਾਂਜੀ ਹਾਂਜੀ।
ਕਿੰਨੇ ਦੀ ਆ?
ਕਿਹੜਾ ਜੀ? ਵੀਹ ਰੁਪਏ ਦਾ ਜੀ।